ਅੱਜ ਦੁਨੀਆ ਕਰਾਮਾਤਾਂ ਦੇ ਪਿੱਛੇ ਭੱਜਦੀ ਹੈ ਨਾ, ਕਿਸੇ ਨੇ ਹੱਥ ਰੱਖਿਆ ਸਿਰ ਤੇ ਤੇ ਬੰਦਾ ਫੁੜਕਣ ਲੱਗ ਪਿਆ, ਵਾਹ ਵਾਹ ਹੋ ਗਈ, ਠੀਕ ਕਰ ਦਿੱਤਾ। ਕਿਸੇ ਨੇ ਬੈਠੀ ਹੋਈ ਵੀਲ ਚੇਅਰ ਤੇ ਬੱਚੀ ਦੇ ਸਿਰ ਤੇ ਹੱਥ ਰੱਖਿਆ ਤੇ ਉਹ ਖਲੋ ਗਈ, ਕਰਾਮਾਤ ਹੋ ਗਈ। ਕਿਸੇ ਨੇ ਰੁਮਾਲ ਮਾਰਿਆ, ਪਹਿਲੇ ਬੋਲਦੀ ਨਹੀਂ ਸੀ, ਅਬ ਬੋਲਣੇ ਲੱਗ ਗਈ ਤੇ ਕਰਾਮਾਤ ਹੋ ਗਈ। ਦੁਨੀਆ ਬੜੀ ਪ੍ਰਭਾਵਿਤ ਹੋਈ ਵੀ ਕਿੱਡੇ ਕਰਾਮਾਤੀ ਲੋਕ ਨੇ। ਸਾਡੇ ਸਿੱਖ ਵੀ ਪੱਗਾਂ ਬੰਨ੍ਹਣ ਵਾਲੇ ਇਹਨਾਂ ਕਰਾਮਾਤਾਂ ਨੂੰ ਵੇਖ ਕੇ ਪ੍ਰਭਾਵਿਤ ਹੋਣ ਲੱਗ ਪਏ ਵੀ ਉਹਨਾਂ ਕੋਲ ਕਿੱਡੀ ਸ਼ਕਤੀ ਹੈ, ਬਿਮਾਰੀ ਦੂਰ ਕਰ ਦਿੰਦੇ ਨੇ, ਸਾਰਾ ਰੋਗ ਕੱਟ ਦਿੰਦੇ ਨੇ, ਉਹ ਤੇ ਬੈਠੇ ਹੋਏ ਨੂੰ ਉਠਾ ਦਿੰਦੇ ਨੇ, ਮਰੇ ਨੂੰ ਜੀਵਤ ਕਰ ਦਿੰਦੇ ਨੇ। ਪਰ ਗੁਰੂ ਨਾਨਕ ਕਹਿੰਦਾ, ਸਿੱਖਾ, ਤੇਰੇ ਕੋਲ ਬਾਹਰ ਦੀਆਂ ਇਹਨਾਂ ਕਰਾਮਾਤਾਂ ਦੀ ਜ਼ਰੂਰਤ ਨਹੀਂ, ਤੂੰ ਗੁਰੂ ਕੀ ਸੰਗਤ ਵਿੱਚ ਆ, ਤੂੰ ਗੁਰੂ ਕੀ ਬਾਣੀ ਨਾਲ ਜੁੜ। ਜਦੋਂ ਸੰਗਤ ਵਿੱਚ ਆਣ ਕੇ ਬਾਣੀ ਨਾਲ ਜੁੜ ਗਿਆ, ਯਾਦ ਰੱਖੀਂ, ਦੁਨੀਆ ਦੀਆਂ ਸਾਰੀਆਂ ਕਰਾਮਾਤਾਂ ਤੇਰੇ ਅੱਗੇ ਨੀਵੀਆਂ ਪੈ ਜਾਣਗੀਆਂ। ਜਿੱਦਣ ਬਾਣੀ ਨਾਲ ਜੁੜੇਗਾ, ਜਿੱਦਣ ਸੰਗਤ ਨਾਲ ਜੁੜੇਗਾ, ਜਿੱਦਣ ਬਾਣੀ ਨਾਲੋਂ ਸੰਗਤ ਨਾਲੋਂ ਟੁੱਟ ਗਿਆ, ਉਦਣ ਇਦਾਂ ਦੇ ਲੋਕ ਆਣ ਕੇ ਤੁਹਾਨੂੰ ਆਪਣੇ ਨਾਲ ਜੋੜ ਦੇਣਗੇ। ਜੁੜਦੇ ਪਏ ਆ।